ਚੰਨੀ ਨੂੰ ਕਾਂਗਰਸ ਦੀ ਮੀਟਿੰਗ 'ਚ ਜਾਣ ਤੋਂ ਰੋਕਿਆ ਗਿਆ। ਚੰਨੀ ਨੂੰ ਮੀਟਿੰਗ 'ਚ ਸ਼ਾਮਲ ਹੋਣ ਤੋਂ ਹਾਈ ਕਮਾਨ ਨੇ ਰੋਕਤਾ। ਕੀ ਚੰਨੀ ਦਾ ਬਿਆਨ ਉਹਨਾਂ ਤੇ ਮਹਿੰਗਾ ਪੈ ਚੁੱਕਾ ਹੈ? ਆਖਿਰਕਾਰ ਇਹਦੇ ਪਿੱਛੇ ਕੀ ਚੱਲ ਰਿਹਾ ਹੈ? ਕੀ ਸੱਚਾਈ ਹੈ ਕਿ ਵਾਕਈ ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ ਹਾਈ ਕਮਾਨ ਨੇ ਮੀਟਿੰਗ 'ਚ ਜਾਣ ਤੋਂ ਰੋਕਤਾ, ਮੀਟਿੰਗ 'ਚ ਵੜਨ ਨਹੀਂ ਦਿੱਤਾ? ਇਹਦੇ ਬਾਰੇ ਬੜੀ ਐਕਸਕਲੂਸਿਵ ਜਾਣਕਾਰੀ ਆ ਰਹੀ ਹੈ, ਜਿਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਦੇਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਦੇਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਕਾਂਗਰਸ ਦੇ ਵਿੱਚ ਚੱਲ ਰਹੀ ਉਥਲ-ਪੁਥਲ ਤੇ ਇੱਕ ਦੂਜੇ ਨੂੰ ਸ਼ਾਹਮਾਤ ਦੇਣ ਦੀਆਂ ਤਿਆਰੀਆਂ ਜਿਹੜੀਆਂ ਖਿੱਚੀਆਂ ਜਾ ਰਹੀਆਂ ਨੇ ਜਾਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉਹ ਆਪਣੀ ਚਰਮ ਸੀਮਾ ਦੇ ਉੱਤੇ ਪਹੁੰਚ ਚੁੱਕੀਆਂ ਨੇਗੀਆਂ। ਅੱਜ ਲਗਭਗ ਵੱਡੀ ਐਡ ਲੈਣ ਵਾਲੇ ਸਾਰੇ ਹੀ ਚੈਨਲਾਂ ਤੇ ਇੱਕ ਖਬਰ ਘੁੰਮੀ ਕਿ ਜੀ ਚੰਨੀ ਨੂੰ ਬਿਆਨ ਮਹਿੰਗਾ ਪੈ ਗਿਆ, ਦਲਿਤਾਂ ਬਾਰੇ ਦਿੱਤਾ ਗਿਆ ਬਿਆਨ ਬਹੁਤ ਮਹਿੰਗਾ ਪੈ ਗਿਆ ਚੰਨੀ ਨੂੰ, ਫਲਾਨਾ ਹੋ ਗਿਆ ਜੀ, ਚੰਨੀ ਨੂੰ ਮੀਟਿੰਗ 'ਚ ਨਹੀਂ ਵੜਨ ਦਿੱਤਾ ਗਿਆ, ਚੰਨੀ ਦੀ ਹੁਣ ਹਾਈ ਕਮਾਂਡ ਚੰਨੀ ਤੋਂ ਦੁਖੀ ਹੋ ਚੁੱਕੀ ਹੈ। ਕੀ ਵਾਕਈ ਇਦਾਂ ਹੈ? ਕੀ ਇਹਦਾ ਸੱਚ ਕੀ ਹੈ? ਇਹ ਬਿਆਨੀਆਂ ਲਗਾਤਾਰ ਪੰਜਾਬ ਦੇ ਮੇਨ ਮੇਨ ਜਿਹੜੇ ਸ਼ਾਹਾਂ ਦੇ ਚੈਨਲ ਨੇਗੇ, ਖਾਸ ਕਰਕੇ 18 19 ਹੋ ਗਿਆ, ਬੜੇ ਨੇਗੇ, ਲੁਧਿਆਣੇ ਤੋਂ ਇੱਕ ਚੱਲਦਾ ਆ, ਉਹ ਹੈ, ਦੋ ਤਿੰਨ ਚੈਨਲਾਂ ਤੇ ਹੋਰ ਇਹ ਖਬਰ ਬਹੁਤ ਗਰਦਿਸ਼ ਕਰ ਰਹੀ। ਮੈਂ ਲਗਾਤਾਰ ਕਾਂਗਰਸ ਦੀ ਇਸ ਹਲਚਲ ਤੇ ਨਿਗਾਹ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰ ਰਿਹਾ ਤੇ ਮੈਂ ਬੂਹਾ ਖੜਕਾਇਆ ਚੰਨੀ ਹੁਰਾਂ ਦੇ ਨੇੜਲੇ ਸੂਤਰਾਂ ਦਾ ਕਿ ਭਾਈ ਕੀ ਚੱਕਰ ਹੈ, ਕਿ ਵਾਕਈ ਇਦਾਂ ਹੈ, ਕਿ ਵਾਕਈ ਰੌਲਾ ਪੈ ਗਿਆ, ਚੰਨੀ ਨੂੰ ਮੀਟਿੰਗ 'ਚ ਨਹੀਂ ਵੜਨ ਦਿੱਤਾ, ਕੀ ਇਹ ਸੱਚ ਹੈ ਜਾਂ ਝੂਠ ਹੈ ਜਾਂ ਸੱਚੀ ਗੱਲ ਹੈ, ਕਿਉਂ ਨਹੀਂ ਵੜਨ ਦਿੱਤਾ, ਕਿੱਥੇ ਨਹੀਂ ਵੜਨ ਦਿੱਤਾ? ਤਾਂ ਉਧਰਲੇ ਪਾਸਿਓਂ ਜਵਾਬ ਆਉਂਦਾ ਆ। ਉਹ ਕਹਿੰਦੇ ਕਿ ਇਹ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਜੋ ਆਮ ਆਦਮੀ ਪਾਰਟੀ ਨੇ ਵੱਡੀ ਟੀਮ ਹਾਇਰ ਕੀਤੀ ਹੈ ਤੇ ਇਹਨਾਂ ਚੈਨਲਾਂ ਦੇ ਰਾਹੀਂ ਇਹ ਖਬਰਾਂ ਸਾਨੂੰ ਬਦਨਾਮ ਕਰਨ, ਜਾਣੀ ਕਿ ਚਰਨਜੀਤ ਸਿੰਘ ਚੰਨੀ ਨੂੰ ਬਦਨਾਮ ਕਰਨ ਦੇ ਲਈ ਚਲਾਈਆਂ ਜਾ ਰਹੀਆਂ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹਦੇ ਵਿੱਚ ਕਾਂਗਰਸ ਦੇ ਕੁਝ ਕੁ ਵੱਡੇ ਲੀਡਰ ਵੀ ਰਲੇ ਹੋਏ ਨੇ, ਜਾਣੀ ਕਿ ਆਮ ਆਦਮੀ ਪਾਰਟੀ ਦੇ ਨਾਲ ਇਸ ਸਾਰੀ ਕੰਪੇਨ ਦੇ ਵਿੱਚ ਕੁਝ ਵੱਡੇ ਲੀਡਰ ਵੀ ਰਲੇ ਹੋਏ ਨੇਗੇ ਤੇ ਉਹਨਾਂ ਦੇ ਅਨੁਸਾਰ ਹੀ ਇਹ ਸਾਰਾ ਕੁਝ ਚੱਲ ਰਿਹਾ ਹੈ। ਇਹ ਹੈ ਕਾਂਗਰਸ ਦੀ ਅੰਦਰਲੀ ਕਹਾਣੀ। ਮੀਟਿੰਗ ਦੇ ਵਿੱਚ ਉਹ ਕਹਿੰਦੇ ਕਿ ਜਵਾਹਰ ਭਵਨ ਦੇ ਵਿੱਚ ਚੰਨੀ ਗਏ ਸੀਗੇ, ਉੱਥੇ ਚੰਨੀ ਨੇ ਕਿਸੇ ਨੂੰ ਮਿਲਣਾ ਸੀ ਤੇ ਜਿਹੜਾ ਉਹ ਮੀਟਿੰਗ ਕਰਕੇ ਜਿਨ੍ਹਾਂ ਨੂੰ ਉਹਨਾਂ ਨੇ ਮਿਲਣਾ ਸੀ, ਉਹਨਾਂ ਨੂੰ ਮਿਲ ਕੇ ਉਹ ਜਵਾਹਰ ਭਵਨ ਚੋਂ ਬਾਹਰ ਆ ਗਏ ਤੇ ਜਵਾਹਰ ਭਵਨ ਦੇ ਵਿੱਚ ਮਨਰੇਗਾ ਨੂੰ ਲੈ ਕੇ ਕੋਈ ਸਮਾਗਮ ਜਾਂ ਮੀਟਿੰਗ ਕਾਨਫਰੰਸ ਜੋ ਵੀ ਹੈ ਉਹ ਚੱਲ ਰਿਹਾ ਸੀ ਤੇ ਉਹ ਉੱਥੋਂ ਮਿਲ ਕੇ ਬਾਹਰ ਆ ਗਏ। ਹੁਣ ਮੈਂ ਤੁਹਾਨੂੰ ਜੋ ਗੱਲ ਦੱਸਣ ਜਾ ਰਿਹਾ, ਮੀਟਿੰਗ ਦਾ ਜੋ ਸ਼ਡਿਊਲ ਟਾਈਮ ਸੀ, ਜੋ ਕਾਂਗਰਸ ਵਰਕਿੰਗ ਕਮੇਟੀ ਦੇ ਜਿਹੜੇ ਲੀਡਰ ਸੱਦੇ ਗਏ ਨੇਗੇ, ਜੇ ਅੰਬਿਕਾ ਸੋਨੀ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਵਿਜੇਂਦਰ ਸਿੰਗਲਾ ਵਰਗੇ ਆਗੂ ਆ ਜਿਹੜੇ ਉਹ ਸੱਦੇ ਹੋਏ ਨੇ, ਜਿਹੜੇ ਕਾਂਗਰਸ ਵਰਕਿੰਗ ਕਮੇਟੀ ਦੇ ਵਿੱਚ ਸ਼ਾਮਲ ਨੇਗੇ, ਉਹਨਾਂ ਨੂੰ ਸੱਦਿਆ ਹੋਇਆ ਹੈ। ਤੇ ਮੀਟਿੰਗ ਦਾ ਜਿਹੜਾ ਤੈਅ ਸਮਾਂ ਸੀ ਉਹ ਦੁਪਹਿਰ ਬਾਅਦ 4:30 ਵਜੇ ਦਾ ਸੀ ਤੇ ਖਬਰਾਂ ਚੱਲਣੀਆਂ ਸ਼ੁਰੂ ਹੋਈਆਂ ਲਗਭਗ 2 ਤੋਂ 1:30 ਤੋਂ 2 ਦੇ ਦਰਮਿਆਨ ਦਰਮਿਆਨ ਇਹ ਖਬਰਾਂ, 2:30 ਦੇ ਦਰਮਿਆਨ ਦਰਮਿਆਨ ਇਹ ਖਬਰਾਂ ਚੱਲੀਆਂ। ਕੀ ਵਾਕਈ ਇਹ ਖਬਰਾਂ 'ਚ ਫਿਰ ਦਮ ਸੀ ਜਾਂ ਫਿਰ ਦੇਖੋ ਸਾਡੇ ਕਲਮ ਭਰਾ ਨੇਗੇ, ਕਿਸੇ ਵੀ ਚੈਨਲ ਦਾ ਐਂਕਰ ਬੋਲ ਰਿਹਾ ਜਾਂ ਤਾਂ ਉਹਨੂੰ ਪਿੱਛੋਂ ਫੀਡ ਕੀਤਾ ਗਿਆ ਕਿ ਭਾਈ ਤੂੰ ਇਹੀ ਬੋਲਣਾ ਹੈ, ਜਾਂ ਫਿਰ ਉਹਨੇ ਆਪਣੀ ਸਮਝ ਆ ਜਿਹੜੀ ਉਹ ਇੱਥੇ ਅਪਲਾਈ ਨਹੀਂ ਕੀਤੀ, ਕਿ ਜਦੋਂ ਅੱਜ ਪੰਜਾਬੀ ਟ੍ਰਿਬਿਊਨ ਬਾਕੀ ਸਾਰੇ ਅਖਬਾਰਾਂ ਦੇ ਵਿੱਚ ਇਹ ਚੀਜ਼ ਛਪ ਚੁੱਕੀ ਹੈ ਕਿ 4:30 ਵਜੇ ਦਾ ਸ਼ਡਿਊਲ ਟਾਈਮ ਹੈ, ਜੋ ਸਮਾਂ ਬੈਠਕ ਦੇ ਲਈ ਮਿੱਥਿਆ ਗਿਆ ਹੈ ਉਹ ਬਾਅਦ ਦੁਪਹਿਰ 4:30 ਵਜੇ ਦਾ। ਉਸ ਤੋਂ ਪਹਿਲਾਂ ਚੰਨੀ ਨੂੰ ਕਿਹੜੀ ਮੀਟਿੰਗ 'ਚ ਨਹੀਂ ਵੜਨ ਦਿੱਤਾ ਗਿਆ? ਸਵਾਲ ਹੈ ਹੁਣ ਉਹਨਾਂ ਰਿਪੋਰਟਰਾਂ ਤੇ ਵੀ ਜਿਨ੍ਹਾਂ ਨੇ ਰਿਪੋਰਟ ਕੀਤੀ ਹੋਊਗੀ, ਉਸ ਪੱਤਰਕਾਰ ਤੇ ਵੀ, ਉਸ ਪ੍ਰੋਡਿਊਸਰ ਤੇ ਵੀ, ਜਿੰਨੇ ਉਸ ਐਡੀਟਰ ਤੇ ਵੀ ਜਿੰਨੇ ਇਸ ਨੂੰ ਪਹਿਲਾਂ ਸੱਜਾ ਖੱਬਾ ਨਹੀਂ ਦੇਖਣ ਦੀ ਕੋਸ਼ਿਸ਼ ਕੀਤੀ, ਬਸ ਜੋ ਟਿੱਕਰ IT cell ਵੱਲੋਂ ਆਏ ਉਹ ਪੇਸਟ ਕੀਤੇ ਜਿਹੜਾ ਸੌਫਟਵੇਅਰ ਹੈ ਤੇ ਪਲੇ ਕਰਤੇ। ਇਹੀ ਕੁਝ ਹੋਇਆ ਨਾ ਫਿਰ ਤੇ ਇਹਦਾ ਮਤਲਬ, ਕਿਉਂਕਿ ਮੀਟਿੰਗ ਦਾ ਤਾਂ ਸਮਾਂ ਹੀ ਤੈਅ ਜਿਹੜਾ ਉਹ 4:30 ਵਜੇ ਦਾ ਹੈ, ਉਸ ਤੋਂ ਪਹਿਲਾਂ ਕਿਹੜੀ ਮੀਟਿੰਗ ਦੇ ਵਿੱਚ ਜਿਹੜਾ ਚੰਨੀ ਨੂੰ ਨਹੀਂ ਵੜਨ ਦਿੱਤਾ ਗਿਆ? ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਦਲਿਤ ਸਿਆਸਤ ਦੇ ਉੱਤੇ ਜੋ ਚਰਚਾ ਚੱਲ ਰਹੀ ਹੈ ਬਾਰ-ਬਾਰ, ਜਿਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਚੰਨੀ ਨੇ ਬਹੁਤ ਗਲਤ ਬਿਆਨ ਦਿੱਤਾ ਜੀ, ਫੁੱਟ ਪਾਉਣ ਵਾਲਾ ਬਿਆਨ ਹੈ, ਇਹੀ ਕਿਹਾ ਜਾ ਰਿਹਾ ਨਾ। ਤੇ ਪੰਜਾਬ ਕਾਂਗਰਸ ਦੇ ਇੱਕ ਬਹੁਤ ਵੱਡੇ ਆਗੂ ਇਸ ਵੇਲੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਸ਼ਾਇਦ ਉਹ ਪ੍ਰਧਾਨ ਵੀ ਨੇ, ਸੁਖਵਿੰਦਰ ਡੈਨੀ। ਸੁਖਵਿੰਦਰ ਡੈਨੀ ਖੁਦ ਦਲਿਤ ਪੋਲਿਟਿਕਸ ਕਰਦੇ ਆ। ਉਹਨਾਂ ਨੂੰ ਮੈਂ ਇੱਕ ਨਿੱਜੀ ਚੈਨਲ ਤੇ ਟੈਲੀਫੋਨ ਤੇ ਫੋਨ ਸੁਣਿਆ, ਉਹ ਟੈਲੀਫੋਨ ਤੇ ਜੁੜੇ ਹੋਏ ਸੀ। ਉਹ ਕਹਿੰਦੇ ਕਿ ਕਾਂਗਰਸ ਸੈਕੂਲਰ ਹੈ, ਸਾਰੇ ਧਰਮਾਂ ਦਾ, ਸਾਰੇ ਵਰਗਾਂ ਦਾ ਸਤਿਕਾਰ ਕਰਦੀ ਹੈ। ਚੰਗੀ ਗੱਲ ਹੈ, ਕਾਂਗਰਸ ਜਿੰਨਾ ਕੁ ਕਰਦੀ ਰਹੀ ਜਾਂ ਕਰਦੀ ਹੈ ਉਹ ਸਾਰਿਆਂ ਨੂੰ ਪਤਾ ਹੈ। ਪੰਜਾਬ ਨੇ ਤਾਂ ਉਸ ਸੰਤਾਪ ਨੂੰ ਬਹੁਤ ਹੰਢਾਇਆ ਹੈ ਕਾਂਗਰਸ ਦੇ ਜੋ ਕਾਂਗਰਸ ਕਰਦੀ ਰਹੀ। ਕਿ ਡੈਨੀ ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, ਡੈਨੀ ਨੇ ਇੱਕ ਚੈਟ ਵਾਇਰਲ ਕੀਤੀ ਸੀ ਕਿ ਜੀ ਵਾਲਮੀਕੀ ਸਮਾਜ ਨੂੰ ਜਾਂ ਮਜ਼੍ਹਬੀ ਸਿੱਖ ਸਮਾਜ ਨੂੰ ਜਿਹੜਾ ਉਹ ਬਣਦੀ ਥਾਂ ਨਹੀਂ ਦਿੱਤੀ ਗਈ, ਇਹ ਸਾਡੇ ਨਾਲ ਧੱਕਾ ਹੋਇਆ। ਫਿਰ ਕੀ ਉਦੋਂ ਸੈਕੂਲਰਿਜ਼ਮ ਕਿੱਥੇ ਗਿਆ ਸੀ ਕਾਂਗਰਸ ਦਾ? ਜਾਂ ਫਿਰ ਮੈਂ ਤਾਂ ਉਦੋਂ ਵੀ ਕਹਿੰਦਾ ਸੀ ਕਿ ਡੈਨੀ ਸਹੀ ਨੇ, ਜਿਸ ਭਾਈਚਾਰੇ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ, ਜਿਸ ਭਾਈਚਾਰੇ ਦੀ ਵਸੋਂ ਦੇ ਹਿਸਾਬ ਦੇ ਨਾਲ ਜਿਹੜੀ ਰਿਪਰੈਜ਼ੈਂਟੇਸ਼ਨ ਹੈ, ਪ੍ਰਤੀਨਿਧਤਾ ਹੈ, ਉਹ ਪਾਰਟੀਆਂ ਦੇ ਅੰਦਰ, ਸੰਸਥਾਵਾਂ ਦੇ ਅੰਦਰ ਨਹੀਂ ਹੈ, ਤਾਂ ਇਹ ਧੱਕਾ ਹੈ। ਚਾਹੇ ਉਹ ਵਾਲਮੀਕੀ ਸਮਾਜ ਹੈ, ਚਾਹੇ ਸਮਾਜ ਦਾ ਕੋਈ ਵੀ ਪਿਛੜਿਆ ਵਰਗ ਹੈ, ਚਾਹੇ ਲਿੰਗ ਦੇ ਆਧਾਰ ਤੇ ਹੈ, ਧਰਮ ਦੇ ਆਧਾਰ ਤੇ ਹੈ, ਸਿਆਸਤ ਦੇ ਆਧਾਰ ਤੇ ਹੈ, ਜੇ ਉਹਨਾਂ ਧੱਕਾ ਹੋਇਆ ਤਾਂ ਉਹ ਗਲਤ ਚੀਜ਼ ਹੈ। ਫਿਰ ਉਦੋਂ ਡੈਨੀ ਹੋਰਾਂ ਦਾ ਸੈਕੂਲਰਿਜ਼ਮ ਕਿੱਥੇ ਗਿਆ ਸੀ? ਜਾਂ ਡੈਨੀ ਹੋਰਾਂ ਨੂੰ ਲੱਗਦਾ ਹੈ ਕਿ ਕਿਉਂਕਿ ਪੰਜਾਬ ਦੇ ਵਿੱਚ ਬਹੁਤੀ ਇਹ ਚੀਜ਼ ਭੁੱਲ ਚੁੱਕੇ ਨੇ ਕਿ ਪੁਰਾਣੀ ਨੂੰ ਕਿਸੇ ਨੇ ਹੱਥ ਹੀ ਨਹੀਂ ਪਾਉਣਾ, ਨਵਾਂ ਜਿਹੜਾ ਧੂੜ 'ਚ ਟੱਟੂ ਭਜਾ ਦਿਓ, ਜਿਵੇਂ ਭੱਜਦਾ ਉਵੇਂ ਭਜਾਈ ਚੱਲੋ ਵਾਲੀ ਸਥਿਤੀ ਹੈ। ਖੈਰ, ਚੰਨੀ ਨੂੰ ਮੀਟਿੰਗ ਦੇ ਵਿੱਚ ਜਾਣੋਂ ਨਹੀਂ ਰੋਕਿਆ ਗਿਆ। ਉੱਥੇ ਮਨਰੇਗਾ ਦੀ, ਜਵਾਹਰ ਭਵਨ ਦਿੱਲੀ ਦੇ ਵਿੱਚ ਮਨਰੇਗਾ ਦੀ ਮੀਟਿੰਗ ਚੱਲ ਰਹੀ ਸੀ। ਉਸ ਮਨਰੇਗਾ ਦੀ ਮੀਟਿੰਗ ਦੇ ਵਿੱਚ ਚੰਨੀ ਕਿਸੇ ਨੂੰ ਮਿਲਣ ਗਏ ਸੀਗੇ ਉਸ ਭਵਨ ਦੇ ਅੰਦਰ, ਤੇ ਉਹ ਮਿਲੇ ਤੇ ਉਹ ਮਿਲ ਕੇ ਬਾਹਰ ਆ ਗਏ। ਮੀਟਿੰਗ 4 ਵਜੇ ਦੀ ਸੀ। ਬਾਕੀ ਤੁਸੀਂ ਆਪ ਸਿਆਣੇ ਹੋ, ਜੋ ਲੌਜਿਕ ਸੀ ਉਹ ਮੈਂ ਤੁਹਾਡੇ ਸਾਹਮਣੇ ਰੱਖ ਦਿੱਤਾ ਆ। ਬੜੀ ਕਹਿ ਲਈਏ ਕਿ ਇੰਟਰਸਟਿੰਗ ਗੇਮ ਹੁੰਦੀ ਜਾ ਰਹੀ ਹੈ ਕਾਂਗਰਸ ਦੀ। ਇਹਦੇ ਬਾਰੇ ਖਬਰਾਂ ਤੁਹਾਨੂੰ ਅਦਾਰਾ Lok Point News ਲਗਾਤਾਰ ਦੇ ਰਿਹਾ ਹੈ। ਕਾਂਗਰਸ ਦੀ ਹਰ ਉੱਚੀ ਨੀਵੀਂ ਖਬਰ ਹੈ ਜਿਹੜੀ, ਕਾਂਗਰਸ ਦੇ ਅੰਦਰ ਕੌਣ ਕਿਹਦੇ ਪਿੱਛੇ ਪਿਆ ਹੱਥ ਧੋ ਕੇ, ਕੌਣ ਕਿਹਨੂੰ ਠੋਕਣ ਦੀ ਕੋਸ਼ਿਸ਼ ਕਰ ਰਿਹਾ, ਕੌਣ ਕਿਹਦੇ ਨਾਲ ਸਕੋਰ ਸੈਟਿੰਗ ਦੇ ਚੱਕਰ ਦੇ ਵਿੱਚ ਹੈ, ਕਿਹੜਾ ਕਿਹਦੇ ਨਾਲ ਖੜਾ, ਇਹ ਤੁਹਾਨੂੰ ਪਲ ਪਲ ਦੱਸ ਰਹੇ ਹਾਂ। ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਜਾਣਕਾਰੀਆਂ ਇੰਟਰਸਟਿੰਗ ਇੰਟਰਸਟਿੰਗ ਤੁਹਾਡੇ ਤੱਕ ਲੈ ਕੇ ਆਵਾਂਗੇ।